ਪਹਿਲੇ ਦਾ ਤੇ ਸਾਰੇ ਕੰਮ ਨਹੀਂ ਵਧੀਆ ਕੀਤੇ ਆਮ ਆਦਮੀ ਪਾਰਟੀ ਨੇ, ਹੁਣ ਉਹਨਾਂ ਦਾ ਇਹੀ ਖੜਾਏ ਹੋਏ ਆ। ਇਹਨਾਂ ਤੇ ਵੀ ਸਾਨੂੰ ਪੂਰਾ ਪੂਰਾ ਵਿਸ਼ਵਾਸ ਹੈ। ਕਿੰਨਾ ਸਾਨੂੰ ਸਹੂਲਤ ਦਿੱਤੀ ਬਿਜਲੀ ਦੀ, ਆਟਾ ਸਾਨੂੰ ਘਰ ਬੈਠੇ ਨੂੰ ਦਾਣੇ ਮਿਲਦੇ ਆ ਸਾਰਿਆਂ ਨੂੰ, ਸਾਰੀ ਸਹੂਲਤ ਆ। ਇਸੇ ਕਰਕੇ ਅਸੀਂ ਗਾਂਹ ਫਿਰ ਉਹਨਾਂ ਨੂੰ ਚੁਣਿਆ ਆ, ਫਿਰ ਅਸੀਂ ਚੁਣ ਰਹੇ ਉਹਨਾਂ ਨੂੰ। ਉਹ ਪਹਿਲਾਂ ਦੇ ਐਮਐਲਏ ਜਿਹੜੀ ਉਹਨਾਂ ਨੇ ਨਹੀਂ ਕੁਛ ਵੀ ਕੀਤਾ, ਗਲੀਆਂ ਸਾਡੀਆਂ ਤਾਂ ਪਾਣੀ ਟੋਏ ਪਏ ਹੋਆ ਤੁਹਾਡੇ ਸਾਹਮਣੇ।
ਆਮ ਆਦਮੀ ਪਾਰਟੀ ਸਰਕਾਰ।
ਆਮ ਆਦਮੀ ਪਾਰਟੀ ਦਾ ਕੌਂਸਲਰ ਨਹੀਂ ਸੀ ਨਾ, ਇਹ ਪਹਿਲੀ ਵਾਰ ਹੋਣਾ, ਕੌਂਸਲਰ ਤਾਂ ਦੂਜਾ ਸੀਗਾ।
ਅੱਛਾ ਜੀ।
ਹਾਂਜੀ, ਉਹਨਾਂ ਨੇ ਸਾਡੀਆਂ ਗਲੀਆਂ ਬਾਰੇ ਕੁਛ ਨਹੀਂ ਸੋਚਿਆ।
ਉਹਨਾਂ ਨੇ ਕੁਛ ਨਹੀਂ ਕਰਾਇਆ।
ਆ ਸਾਡੀਆਂ ਗਲੀਆਂ ਬਾਰੇ ਤਾਂ ਕੁਛ ਨਹੀਂ, ਬਾਕੀ ਅਸੀਂ ਕਿਸੇ ਬਾਰੇ ਕਹਿ ਨਹੀਂ ਸਕਦੇ।
ਜੋ ਦਿੱਕਤਾਂ ਉਹਨਾਂ ਨੂੰ ਆ ਰਹੀਆਂ ਹਨ, ਉਹ ਉਹਨਾਂ ਦੀ ਪਹਿਲੀ ਆਵਾਜ਼ 'ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਕੰਮ ਸਾਰੇ ਕਰਵਾਏ ਜਾਣ ਅਤੇ ਅੱਗੇ ਜੋ ਵੀ ਉਹਨਾਂ ਨੇ ਹੁਣ ਤੱਕ ਵੀ ਪਾਰਟੀ ਨੇ ਜੋ ਕਿਹਾ ਹੈ, ਸਾਰੇ ਕੰਮ ਪੂਰੇ ਕਰਵਾਏ ਨੇ।
ਇਹ ਦਫ਼ਤਰ ਜਿਹੜਾ ਹੈਗਾ ਵਾਰਡ ਨਿਵਾਸੀਆਂ ਦੇ ਲਈ, ਸੰਗਤਾਂ ਦੇ ਲਈ ਕੋਈ ਨਵਾਂ ਨਹੀਂ ਹੈ। ਇਹ ਲੋਕਡਾਊਨ ਤੋਂ ਲੈ ਕੇ ਨਿਰੰਤਰ ਰਾਸ਼ਨ ਤੋਂ ਲੈ ਕੇ ਜਿਹੜੇ ਵੀ ਫੰਡ ਸਰਕਾਰ ਤੋਂ ਪੰਜਾਬ ਗੌਰਮੈਂਟ ਦਿੰਦੀ ਰਹੀ ਆ, ਉਹ ਇਸ ਦਫ਼ਤਰ ਤੋਂ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਸੰਵਿਧਾਨਿਕ ਅਹੁਦੇ ਤੋਂ ਇਸ ਦਫ਼ਤਰ ਤੋਂ ਵੰਡੇ, ਰੈਗੂਲਰ ਵੰਡਦੇ ਆਏ ਆ।
ਨਹੀਂ, ਫਾਇਦਾ ਤਾਂ ਇਹਨਾਂ ਨੇ ਬਹੁਤ ਕੀਤਾ ਪਹਿਲੇ ਬਿਜਲੀ ਦੇ
ਬਿੱਲ ਭਰਦੇ ਹੰਭ ਜਾਈਦਾ ਸੀਗਾ, ਕਿੰਨਾ ਬਿੱਲ ਦਾ ਫਾਇਦਾ, ਆਰਾਮ ਨਾਲ ਅਸੀਂ ਸੌਂਦੇ ਆ, ਉਹੀ ਭਰਨੇ ਔਖੇ ਹੁੰਦੇ ਸੀਗੇ। ਰਕਮਾਂ ਦੀਆਂ ਰਕਮਾਂ ਖੜੀਆਂ ਰਹਿੰਦੀਆਂ ਸੀਗੀਆਂ, ਘਰਾਂ ਦੇ ਖਰਚੇ ਵੱਖਰੇ ਸੀਗੇ, ਬਿੱਲ ਵੱਖਰੇ ਸੀ। ਇੰਨਾ ਸਾਨੂੰ ਤਾਂ ਸਪੋਰਟ ਆ ਨਾ।
2.75 ਸਾਲਾਂ ਦੇ ਵਿੱਚ ਜਿੰਨੇ ਵੱਧ ਤੋਂ ਵੱਧ ਨਵੇਂ ਟਿਊਬਵੈੱਲ ਤੇ ਜਿੰਨੀਆਂ ਵੀ ਗਲੀਆਂ ਜਿਹੜੀਆਂ ਤਰਸਯੋਗ ਹਾਲਤ ਸੀਗੇ, ਉਹ ਸਾਰੇ ਬਣਵਾਏ ਗਏ ਨੇ। ਔਰ ਜਿੰਨੀ ਵੀ ਡਿਵੈਲਪਮੈਂਟ ਜਿਹੜੀ ਹੈਗੀ ਆ ਇਲਾਕੇ ਦੇ ਵਿੱਚ ਹੋ ਰਹੀ ਆ, ਹਲਕਾ ਸਾਊਥ ਦੇ ਵਿੱਚ ਖਾਸ ਕਰਕੇ ਬਹੁਤ ਵਧੀਆ ਹੋ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਉਮੀਦਾਂ ਦੇ ਉੱਤੇ, ਸੰਗਤਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ? ਤੁਹਾਨੂੰ ਟਿਕਟ ਪਹਿਲੀ ਮਿਲੀ ਇਸ ਵਾਰਡ ਦੇ ਵਿੱਚ।
ਜੀ, ਮਾਣਯੋਗ ਭਗਵੰਤ ਸਿੰਘ ਮਾਨ ਜੀ ਸਾਡੇ ਸੀਐਮ ਤੇ ਮਾਣਯੋਗ ਸਾਡੇ ਐਮਐਲਏ ਮੈਡਮ ਚੀਨਾ ਜੀ ਦੀ ਅਗਵਾਈ ਹੇਠ ਮੈਂ ਹਰਵਿੰਦਰ ਕੌਰ ਅੱਜ Ward 43 ਤੋਂ ਮੈਨੂੰ ਕਾਉਂਸਲਰ ਦੀ ਜੋ ਟਿਕਟ ਦਿੱਤੀ ਹੈ, ਉਹਨਾਂ ਨੇ ਮੈਨੂੰ ਜੋ ਮਾਣ ਬਖਸ਼ਿਆ ਹੈ, ਮੈਂ ਆਪਣੀ ਪੂਰੀ ਕੋਸ਼ਿਸ਼ ਕਰੂੰਗੀ ਕਿ ਜੋ ਵੀ ਇੱਥੇ ਦੀਆਂ ਦਿੱਕਤਾਂ ਜਾਂ ਲੋਕ ਜੋ ਵੀ ਆਪਣੀ ਰੋਜ਼ਮੱਰਾ ਦੀਆਂ ਜ਼ਰੂਰਤਾਂ ਦੇ ਵਿੱਚ ਜੋ ਦਿੱਕਤਾਂ ਉਹਨਾਂ ਨੂੰ ਆ ਰਹੀਆਂ ਹਨ, ਉਹ ਉਹਨਾਂ ਦੀ ਪਹਿਲੀ ਆਵਾਜ਼ 'ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਕੰਮ ਸਾਰੇ ਕਰਵਾਏ ਜਾਣ ਅਤੇ ਅੱਗੇ ਜੋ ਵੀ ਉਹਨਾਂ ਨੇ ਹੁਣ ਤੱਕ ਵੀ ਪਾਰਟੀ ਨੇ ਜੋ ਕਿਹਾ ਹੈ, ਸਾਰੇ ਕੰਮ ਪੂਰੇ ਕਰਵਾਏ ਨੇ ਅਤੇ ਅੱਗੇ ਵੀ ਇੱਦਾਂ ਹੀ ਸਾਰੇ ਕੰਮ ਚੱਲਦੇ ਰਹਿਣਗੇ।
ਇਸ ਮਹੱਲੇ ਦੇ ਵਿੱਚ ਕਿਹੜੇ ਕਿਹੜੇ ਉਪਰਾਲੇ ਜਿਹੜੇ ਕਿ ਪੈਂਡਿੰਗ ਨੇ ਜਾਂ ਕਰਨ ਵਾਲੇ ਨੇ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਬਾਰੇ?
ਮੈਂ ਇੰਨਾ ਹੀ ਕਹਿਣਾ ਚਾਹੂੰਗੀ ਭਾਜੀ ਕਿ ਜੋ ਵੀ ਕੰਮ ਫਿਲਹਾਲ ਪੈਂਡਿੰਗ ਚੱਲ ਰਹੇ ਨੇ, ਜੋ ਸ਼ਿਕਾਇਤਾਂ ਸਾਡੇ ਕੋਲ ਆਈਆਂ ਨੇ, ਉਹ ਸਭ ਪੂਰੀਆਂ ਕੀਤੀਆਂ ਗਈਆਂ ਨੇ। ਹੁਣ ਤੱਕ ਵੀ ਪਾਰਟੀ ਨੇ ਜੋ ਵਾਅਦੇ ਕੀਤੇ ਨੇ, ਉਹ ਵੀ ਪੂਰੇ ਕੀਤੇ ਨੇ ਅਤੇ ਹੋਰ ਵੀ ਰੋਜ਼ ਨਵੇਂ ਉਪਰਾਲੇ ਕੀਤੇ ਜਾਂਦੇ ਨੇ। ਸੜਕਾਂ ਨੂੰ ਲੈ ਲਓ, ਪਾਣੀ, ਬਿਜਲੀ, ਜੋ ਸਰਕਾਰ ਨੇ ਅੱਜ ਤੱਕ ਵਾਅਦੇ ਕੀਤੇ ਨੇ, ਸਭ ਪੂਰੇ ਕੀਤੇ ਗਏ ਨੇ। ਅਤੇ ਅੱਗੇ ਵੀ ਜੋ ਦਿੱਕਤਾਂ ਜੋ ਵੀ ਸਾਡੇ ਕੋਲ ਲੈ ਕੇ ਆਉਣਗੇ ਲੋਕ ਆਪਣੀਆਂ ਸ਼ਿਕਾਇਤਾਂ, ਜੋ ਵੀ ਅਸੀਂ ਉਹਨਾਂ ਦੀ ਸਾਰੀਆਂ ਮੁਸੀਬਤਾਂ ਜਾਂ ਦਿੱਕਤਾਂ ਨੇ, ਸਭ ਉਹਨਾਂ ਦੇ ਉਪਰਾਲੇ ਕਰਾਂਗੇ ਜੀ।
3 ਸਾਲ ਨੀਅਰ ਰਿਪੋਰਟ ਹੋਣ ਵਾਲੇ ਆਮ ਆਦਮੀ ਪਾਰਟੀ ਸਰਕਾਰ ਨੂੰ ਕਿ ਕੇਜਰੀਵਾਲ ਨੇ ਜੋ ਵਾਅਦਾ ਕੀਤਾ ਸੀ ਕਿ ਇੱਕ ਲੇਡੀਜ਼ ਨੂੰ 1000 ਰੁਪਇਆ ਦਿੱਤਾ ਜਾਏਗਾ, ਕੀ ਉਹ ਉਸ ਵਾਅਦੇ ਨੂੰ ਖਰੇ ਉਤਰਨਗੇ ਅੱਜ?
ਬਿਲਕੁਲ ਜੀ, ਦੇਖੋ, ਜੋ ਮੈਂ ਤੁਹਾਨੂੰ ਪਹਿਲਾਂ ਵੀ ਜਿਵੇਂ ਮੈਂ ਇਹੀ ਗੱਲ ਕਹੀ ਆ ਕਿ ਜੋ ਵੀ ਪਾਰਟੀ ਨੇ ਵਾਅਦੇ ਕੀਤੇ ਨੇ, ਅੱਜ ਤੱਕ ਸਭ ਉਹਨਾਂ ਨੇ ਆਪਣੇ ਬੋਲ ਪੁਗਾਏ ਨੇ, ਅੱਗੇ ਵੀ ਪੁਗਾਏ ਜਾਣਗੇ। ਅਤੇ ਜਿਹੜੀ 1000 ਰੁਪਏ ਵਾਲੀ ਤੁਸੀਂ ਗੱਲ ਕਹਿੰਦੇ ਹੋ ਭਾਜੀ, ਮੈਂ ਸਿਰਫ ਇਹ 'ਤੇ ਇੰਨੀ ਗੱਲ ਕਹਿਣਾ ਚਾਹੂੰਗੀ ਕਿ ਇੱਕ ਪਾਰਟੀ ਨੇ ਸੜਕ ਸੁਰੱਖਿਆ ਫੋਰਸ ਚਾਲੂ ਕੀਤੀ ਹੈ, ਠੀਕ ਹੈ ਜੀ। ਜੋ ਵੀ ਆਪਣੇ ਫੰਡ ਆਉਂਦੇ ਨੇ, ਮੈਂ ਸਿਰਫ ਇੰਨਾ ਕਹਿਣਾ ਚਾਹੂੰਗੀ ਕਿ ਤੁਹਾਨੂੰ ਕੀ ਲੱਗਦਾ ਕਿ ਪਹਿਲਾਂ ਉਹ 1000 ਰੁਪਏ ਵਾਲਾ ਆਪਾਂ ਜਿਹੜਾ ਉਪਰਾਲਾ ਸੀਗਾ ਉਹ ਜ਼ਿਆਦਾ ਜ਼ਰੂਰੀ ਸੀ ਜਾਂ ਜਿਹੜੀ ਸੜਕਾਂ ਲਈ ਫੋਰਸ ਉਹਨਾਂ ਨੇ ਸ਼ੁਰੂ ਕਰਵਾਈ ਆ, ਜਿਹੜੀ ਆਪਾਂ ਨੂੰ ਉਹ ਆਪਾਂ ਨੂੰ ਮੁਹੱਈਆ ਕਰਾਈ ਗਈ ਆ ਲੋਕਾਂ ਵਾਸਤੇ ਕਿ ਉਹਨਾਂ ਦੀ ਜ਼ਰੂਰਤ ਵਾਸਤੇ, ਉਹ ਚੀਜ਼ ਪਹਿਲਾਂ ਜ਼ਿਆਦਾ ਜ਼ਰੂਰੀ ਸੀ ਜਾਂ ਫਿਰ ਇਹ 1000 ਰੁਪਏ ਵਾਲਾ ਜਾਂ ਉਪਰਾਲਾ ਉਹ ਪਹਿਲਾਂ ਜ਼ਰੂਰੀ ਸੀਗਾ?
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰ੍ਹਾਂ ਤੁਹਾਡੇ ਕੋਲ ਲੇਡੀਜ਼ ਜਿਸ ਤਰ੍ਹਾਂ ਆਉਂਦੇ ਨੇ ਆਪਣਾ ਵੀ ਲੈ ਕੇ ਵੀ ਮੇਰੇ ਵੱਲੋਂ ਆਹ ਦਿੱਕਤ ਪਰੇਸ਼ਾਨੀ ਹੈ, ਕਿ ਉਹਨਾਂ ਦੀ ਸੁਣਵਾਈ ਪਹਿਲੇ ਕੀਤੀ ਜਾਏਗੀ ਜਾਂ ਤੁਹਾਡੇ ਵੱਲੋਂ ਜਿਹੜੇ ਪਹਿਲ ਦੇ ਆਧਾਰ 'ਤੇ ਕੰਮ ਕੀਤੇ ਜਾਣਗੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਨਜ਼ਰੀਏ?
ਜੀ ਦੇਖੋ, ਜੋ ਵੀ ਸਾਡੇ ਕੋਲ ਆਏਗਾ ਅਤੇ ਉਹਨਾਂ ਦੀ ਵੀ ਨਾਲ ਦੀ ਨਾਲ ਸੁਣਵਾਈ ਹੋਏਗੀ। ਇਹ ਨਹੀਂ ਹੈ ਕਿ ਜਿਹੜੀ ਅਸੀਂ ਉਹਨਾਂ ਦੀ ਪਹਿਲੀਆਂ ਜ਼ਰੂਰਤਾਂ ਸਾਡੇ ਇਹੀ ਰਹੂਗਾ ਕਿ ਜੋ ਸਾਡੇ ਕੋਲ ਪਹਿਲਾਂ ਆਇਆ ਉਹਨਾਂ ਦੀ ਵੀ ਨਾਲ ਦੀ ਨਾਲ ਸੁਣੀ ਜਾਏ ਅਤੇ ਉਹਨਾਂ ਦੇ ਜਿੰਨੀਆਂ ਵੀ ਹੋਣਗੀਆਂ ਦਰਖਾਸਤ, ਉਹ ਵੀ ਅਸੀਂ ਪਹਿਲੇ ਨੰਬਰ 'ਤੇ ਲੈ ਕੇ ਚੱਲਾਂਗੇ। ਸਾਡਾ ਇਹੀ ਉਪਰਾਲਾ ਰਹੇਗਾ ਕਿ ਪਹਿਲੀ ਆਵਾਜ਼ 'ਤੇ ਉਹਨਾਂ ਦੀ ਗੱਲ ਸੁਣੀ ਜਾਵੇ ਅਤੇ ਉਹਨਾਂ ਦਾ ਜੋ ਵੀ ਉਹ ਚੀਜ਼ਾਂ ਦਿੱਕਤਾਂ ਫੇਸ ਕਰ ਰਹੇ ਨੇ, ਅਸੀਂ ਉਸ ਚੀਜ਼ ਨੂੰ ਕੰਮ ਕਰਾ ਕੇ ਉਹਨਾਂ ਨੂੰ ਦਈਏ।
ਕੀ ਮੁਹੱਲਾ ਵਾਸੀਆਂ ਨੂੰ ਵਿਸ਼ਵਾਸਨ ਦਿਵਾਓਗੇ ਕਿ ਤੁਸੀਂ ਖਰੇ ਇਸ ਜਿਹੜੇ ਤੇ ਤੁਹਾਨੂੰ ਟਿਕਟ ਮਿਲੀ ਹੈ ਕਿ ਉਸ 'ਤੇ ਮੁੱਦੇ 'ਤੇ ਤੁਸੀਂ ਉਹਨਾਂ ਦਾ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਮੈਂ ਇੰਨਾ ਹੀ ਕਹਿਣਾ ਚਾਹੂੰਗੀ ਕਿ ਜੀ ਤੁਸੀਂ ਸਾਡੀ ਬਾਹਾਂ ਬਣੋਗੇ ਤਾਂ ਅਸੀਂ ਤੁਹਾਡੀਆਂ ਬਾਹਾਂ ਬਣ ਕੇ ਦਿਖਾਵਾਂਗੇ, ਠੀਕ ਹੈ ਜੀ। ਜਿੰਨਾ ਵੀ ਹੁਣ ਤੱਕ ਅਸੀਂ ਕੰਮ ਕਰਾਏ ਨੇ, ਉਹ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਗਿਣਵਾਉਣ ਦੀ ਲੋੜ ਹੈਗੀ ਹੈ। ਇਹ ਉਹਨਾਂ ਦੇ ਸਾਹਮਣੇ ਹੀ ਨੇ ਸਾਰੇ ਕੰਮ, ਉਹਨਾਂ ਦੇ ਕੋਲ ਹੀ ਹੁੰਦੇ ਨੇ, ਠੀਕ ਹੈ। ਜੋ ਸੜਕਾਂ ਬਣੀਆਂ ਨੇ, ਬਿਜਲੀ, ਪਾਣੀ, ਜੋ ਸਰਕਾਰ ਨੇ ਕਿਹਾ ਉਹ ਕਰਕੇ ਦਿਖਾਇਆ। ਅੱਜ ਤੁਹਾਨੂੰ ਪਤਾ ਜੀ, ਮੁਫਤ ਬਿਜਲੀ ਜੇ ਸਰਕਾਰ ਨੇ ਕਹੀ ਸੀ, ਉਹਦੇ ਵੀ ਬੋਲ ਵਗਾਏ ਨੇ, ਠੀਕ ਹੈ ਜੀ। ਅਤੇ ਉਹ ਸਭ ਚੀਜ਼ਾਂ ਉਹਨਾਂ ਦੇ ਸਾਹਮਣੇ ਨੇ। ਮੈਨੂੰ ਨਹੀਂ ਲੱਗਦਾ ਕਿ ਮੈਨੂੰ ਇਹ ਕੰਮ ਗਿਣਵਾਉਣ ਦੀ ਲੋੜ ਹੈਗੀ ਆ, ਠੀਕ ਹੈ ਜੀ। ਉਹ ਸਾਰੀਆਂ ਚੀਜ਼ਾਂ ਉਹ ਖੁਦ ਹੀ ਦੇਖ ਰਹੇ ਨੇ, ਉਹਨਾਂ ਦੇ ਸਾਹਮਣੇ ਨੇ ਸਾਰੇ ਕੰਮ।
ਠੀਕ।
ਜੀ।
ਮੈਂ ਭੈਣ ਜੀ ਵੱਲੋਂ ਅਤੇ ਆਪਣੇ ਪੂਰੇ ਵਾਰਡ ਵੱਲੋਂ, ਕਿਉਂਕਿ ਇਹ ਦਫ਼ਤਰ ਜਿਹੜਾ ਹੈਗਾ ਵਾਰਡ ਨਿਵਾਸੀਆਂ ਦੇ ਲਈ, ਸੰਗਤਾਂ ਦੇ ਲਈ ਕੋਈ ਨਵਾਂ ਨਹੀਂ ਹੈ। ਇਹ ਲੋਕਡਾਊਨ ਤੋਂ ਲੈ ਕੇ ਨਿਰੰਤਰ ਰਾਸ਼ਨ ਤੋਂ ਲੈ ਕੇ ਜਿਹੜੇ ਵੀ ਫੰਡ ਸਰਕਾਰ ਤੋਂ ਪੰਜਾਬ ਗੌਰਮੈਂਟ ਦਿੰਦੀ ਰਹੀ ਆ, ਉਹ ਇਸ ਦਫ਼ਤਰ ਤੋਂ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਸੰਵਿਧਾਨਿਕ ਅਹੁਦੇ ਤੋਂ ਇਸ ਦਫ਼ਤਰ ਤੋਂ ਵੰਡੇ, ਰੈਗੂਲਰ ਵੰਡਦੇ ਆ ਰਹੇ ਆ। ਅਤੇ ਅੱਜ ਸਾਡੀ ਆਮ ਆਦਮੀ ਪਾਰਟੀ ਸਰਕਾਰ ਭਗਵੰਤ ਸਿੰਘ ਮਾਨ ਅਤੇ ਸਾਡੀ ਵੱਡੀ ਭੈਣ ਰਜਿੰਦਰਪਾਲ ਕੌਰ ਛੀਨਾ ਜੀ ਵੱਲੋਂ ਇਸ ਇਲਾਕੇ ਨੂੰ ਮਾਣ ਬਖਸ਼ਿਆ ਗਿਆ। ਮੇਰੀ ਛੋਟੀ ਭੈਣ ਹਰਵਿੰਦਰ ਕੌਰ ਨੂੰ ਟਿਕਟ ਨਾਲ ਨਿਵਾਜ ਕੇ ਇਸ ਇਲਾਕੇ ਦੀ ਸੇਵਾ ਲਈ ਭੇਜਿਆ, ਕਿਉਂਕਿ ਇਹ ਸੰਗਤਾਂ ਜੋ ਵੀ ਭੈਣਾਂ ਮੇਰੀਆਂ ਮਾਤਾਵਾਂ ਖੜ੍ਹੀਆਂ ਨੇ, ਇਹ ਭਲੀ ਭਾਂਤ ਜਾਣੂ ਨੇ। ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜੇਕਰ ਆਪਾਂ ਪਿਛੋਕੜ ਦੇਖੀਏ, ਜਿੰਨੇ ਵੀ ਇੱਥੇ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਇਸ ਇਲਾਕੇ ਦੇ ਵਿੱਚ ਆਪਣੇ ਆਪ ਨੂੰ ਸੁਧਾਰ ਦੇ ਕ੍ਰਾਂਤੀਕਾਰੀ ਕਹਿੰਦੇ ਨੇ, ਉਹਨਾਂ ਨੇ ਕਿੰਨਾ ਕੁ ਕੁਛ ਸੁਧਾਰ ਕੀਤਾ, ਉਹ ਅਸੀਂ ਭਲੀ ਭਾਂਤ ਫੇਸ ਕਰ ਰਹੇ ਹਾਂ। ਅਤੇ ਅੱਜ ਤੱਕ ਜੋ ਇਸ ਏਰੀਏ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਣੇ ਚਾਹੀਦੇ ਸੀਗੇ, ਉਹ ਨਹੀਂ ਹੋਏ। ਅੱਜ ਤੱਕ ਵੀ ਲੋਕ ਗੰਦੇ ਪਾਣੀ ਪੀਣ ਦੇ ਲਈ ਮਜਬੂਰ ਨੇ। ਅਤੇ ਪਰ ਅੱਜ ਆਪਣੀ ਸਾਡੀ ਸਰਕਾਰ ਆਏ ਨੂੰ 2.75 ਸਾਲ ਹੋਏ ਨੇ। 3 ਕੁ ਸਾਲਾਂ, 2.75 ਸਾਲਾਂ ਦੇ ਵਿੱਚ ਜਿੰਨੇ ਵੱਧ ਤੋਂ ਵੱਧ ਨਵੇਂ ਟਿਊਬਵੈੱਲ ਅਤੇ ਜਿੰਨੀਆਂ ਵੀ ਗਲੀਆਂ ਜਿਹੜੀਆਂ ਤਰਸਯੋਗ ਹਾਲਤ ਸੀਗੇ, ਉਹ ਸਾਰੇ ਬਣਵਾਏ ਗਏ ਨੇ। ਔਰ ਜਿੰਨੀ ਵੀ ਡਿਵੈਲਪਮੈਂਟ ਜਿਹੜੀ ਹੈਗੀ ਆ ਇਲਾਕੇ ਦੇ ਵਿੱਚ ਹੋ ਰਹੀ ਆ, ਹਲਕਾ ਸਾਊਥ ਦੇ ਵਿੱਚ ਖਾਸ ਕਰਕੇ, ਕਿਉਂਕਿ ਬਾਕੀ ਜਿਹੜੇ ਹਲਕੇ ਨੇ, ਜੇਕਰ ਆਤਮ ਨਗਰ ਲਾ ਲਈਏ, ਬਾਕੀ ਸਾਊਥ ਹਲਕੇ ਨਾਲੋਂ ਬਹੁਤ ਡਿਵੈਲਪਮੈਂਟ ਸੀਗੇ। ਇੱਕ ਜਿਹੜਾ ਹਲਕਾ ਸਾਊਥ ਹੈਗਾ, ਇਹਦੇ ਵਿੱਚ ਡਿਵੈਲਪਮੈਂਟ ਬਹੁਤ ਪਿਛੜੀ ਹੋਈ ਸੀਗੀ ਅਤੇ ਹੁਣ ਬਹੁਤ ਵਧੀਆ ਹੋ ਰਿਹਾ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਉਮੀਦਾਂ ਦੇ ਉੱਤੇ, ਸੰਗਤਾਂ ਦੀਆਂ ਉਮੀਦਾਂ 'ਤੇ ਖਰੇ ਉਤਰਾਂਗੇ।
ਸਰ, ਦੇਖਿਆ ਜਾਵੇ ਕਿ ਇਸ ਤੋਂ ਪਹਿਲੇ ਜਿਹੜੇ ਕੌਂਸਲਰ ਸੀ, ਉਹਨਾਂ ਵੱਲੋਂ ਕੋਈ ਜਿਹੜੇ ਕੰਮ ਪੈਂਡਿੰਗ ਸੀ ਜਾਂ ਕਈ ਨਹੀਂ ਕੀਤੇ ਗਏ, ਜਾਂ ਤੁਸੀਂ ਉਹਨਾਂ ਦੇ ਖਰੇ ਉਤਰੋਗੇ?
ਬਿਲਕੁਲ ਖਰੇ ਉਤਰਾਂਗੇ ਜੀ। ਸਭ ਤੋਂ ਵੱਡੀ ਗੱਲ ਹੁੰਦੀ ਆ ਕਿ ਇੱਕ ਹੁੰਦਾ ਵੀ ਕੰਮ ਸੰਗਤਾਂ ਕੋਈ ਲੈ ਕੇ ਜਾਂਦੀਆਂ ਨੇ, ਸਭ ਤੋਂ ਪਹਿਲਾਂ ਬੰਦੇ ਦੀ ਬੋਲਬਾਣੀ ਸਭ ਤੋਂ ਪਹਿਲਾਂ ਮੈਟਰ ਕਰਦੀ ਆ। ਜੇਕਰ ਕਿਸੇ ਦੇ ਦਰ ਦੇ ਅੱਗੇ ਕੋਈ ਗੰਦਾ ਪਾਣੀ ਖੜ੍ਹਾ ਆ, ਸੀਵਰੇਜ ਬਲੋਕ ਆ, ਜੇਕਰ ਉਹ ਸਾਡੇ ਕੋਲ ਕੰਪਲੇਂਟ ਲੈ ਕੇ ਕੋਈ ਆਉਂਦਾ ਆ ਵੀ ਮੇਰਾ ਸੀਵਰੇਜ ਬਲੋਕ ਆ, ਉਹਨੇ ਕੌਂਸਲਰ ਕੋਲ ਜਾਣਾ ਆ, ਅਤੇ ਜੇਕਰ ਕੌਂਸਲਰ ਅੱਗੋਂ ਕਹਿ ਦੇਵੇ ਜੇ ਤੇ ਪਾਣੀ ਖੜ੍ਹਾ ਤਾਂ ਮੈਂ ਕੀ ਕਰਾਂ, ਅਤੇ ਘੁੰਮ ਕੇ ਦੂਜੇ ਪਾਸੇ ਚੱਲ ਜਾ, ਇਹ ਮੈਂ ਕਹਿੰਦਾ ਵੀ ਕੌਂਸਲਰ ਦੀ ਕੋਈ ਬਹੁਤ ਹੀ ਵੱਡੀ ਸ਼ਾਬਾਸ਼ ਵਾਲੀ ਗੱਲ ਨਹੀਂ, ਕਿਉਂਕਿ ਸਾਡੇ ਵਾਲੇ ਜਿਹੜੇ ਪੁਰਾਣੇ ਕੌਂਸਲਰ ਰਹੇ ਨੇ, ਇਹੋ ਜਿਹੀਆਂ ਹੀ ਕਰਤੂਤਾਂ ਕਰਦੇ ਆਏ ਨੇ। ਅਤੇ ਮੈਂ ਆਪਣੇ ਵੱਲੋਂ ਆਪਣੇ ਪੂਰੇ ਇਲਾਕਾ ਨਿਵਾਸੀਆਂ ਨੂੰ ਇਹ ਪੂਰਾ ਆਸ਼ਵਾਸਨ ਦਿਵਾਉਂਦਾ ਕਿ ਕੋਈ ਵੀ ਜਿਹੜੀ ਪ੍ਰੋਬਲਮ ਉਹ ਲੈ ਕੇ ਇਸ ਦਫ਼ਤਰ 'ਚ ਆਉਣਗੇ, ਉਹਨਾਂ ਦੀ ਪ੍ਰੋਬਲਮ ਜਿਹੜੇ ਬਾਕੀ ਕੰਮ ਚੱਲਦੇ ਹੋਣਗੇ, ਉਹਦਾ ਆਪਣੀ ਕਹਿੰਦੇ ਹੁੰਦੇ ਇੱਕ ਸੀਮਾ, ਸਮਾਂ ਸੀਮਾ ਹੁੰਦੀ ਆ, ਉਹਦੇ ਮੁਤਾਬਕ ਚੱਲਣਗੇ, ਪਰ ਉਹਨਾਂ ਦੀ ਜਿਹੜੀ ਦਿੱਕਤ ਆ ਉਹ ਪਹਿਲ ਦੇ ਆਧਾਰ ਦੇ ਉੱਤੇ ਉਸੇ ਟਾਈਮ ਹੱਲ ਕੀਤੀ ਜਾਊਗੀ ਜੀ।
ਜੀ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਸਾਡੀਆਂ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਿਆ ਜਾਵੇ। ਸਾਡੀ ਗਲੀ ਹੈ ਜਿਹੜੀ ਬਹੁਤ ਨੀਵੀਂ ਹੈ, ਸਾਡੇ ਅੰਦਰ ਤੱਕ ਪਾਣੀ ਆ ਜਾਂਦਾ ਹੈ, ਠੀਕ ਹੈ। ਇਸ ਕਰਕੇ ਸਾਡੀ ਇਹੀ ਬੇਨਤੀ ਹੈ ਕਿ ਸਾਡੀ ਜਿਹੜੀਆਂ ਵੀ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ।
ਜਿਹੜੇ ਇੱਥੇ ਦੇ ਪਹਿਲੇ ਕੌਂਸਲਰ ਸੀ, ਉਹਨਾਂ ਵੱਲੋਂ ਤੁਸੀਂ ਕੋਈ ਕੰਪਲੇਂਟ ਕੀਤੀ? 3 ਸਾਲ ਹੋਣ ਵਾਲੇ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ, ਤੁਸੀਂ ਉਹਨਾਂ ਨੂੰ ਕਦੀ ਕੰਪਲੇਂਟ ਨਹੀਂ ਦਿੱਤੀ ਵੀ ਜਿਹੜੀ ਅੱਜ ਤੁਸੀਂ ਉਹਨਾਂ ਨੂੰ ਦੇ ਰਹੇ ਹੋ?
ਉਹਨਾਂ ਨੇ ਸਾਨੂੰ ਬਹੁਤ ਵੈਸੇ ਫਾਇਦੇ ਕੀਤੇ ਸਾਡੇ। ਉੱਦਾਂ ਤਾਂ ਆਹ ਗਲੀ ਹੁਣ ਬਣਾਉਣ ਨੂੰ ਕਹਿੰਦੇ ਆ ਵੀ ਕਾਗਜ਼ਾਂ 'ਚ ਆਈ ਹੋਈ ਆ। ਇਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਵੀ ਤੁਹਾਡੀ ਗਲੀ ਦੀ ਵਾਰੀ ਪਹਿਲਾਂ ਲਾਵਾਂਗੇ। ਸਾਡੇ ਅੰਦਰ ਹੀ ਪਾਣੀ ਆ ਜਾਂਦਾ, ਪੇਟੀਆਂ ਸਾਡੀਆਂ ਪਾਣੀ ਨਾਲ ਭਰ ਜਾਂਦੀਆਂ, ਅਸੀਂ ਬਹੁਤ ਔਖੇ, ਪਰ ਇਹ ਗਲੀ ਦੀ ਵਾਰੀ ਆਈ ਹੋਈ ਆ। ਹੁਣ ਇਹਨਾਂ ਨੇ ਇਹੀ ਗਲੀ ਬਣਾਉਣੀ। ਪਹਿਲੀ ਸਰਕਾਰ ਨੇ ਕੁਝ ਨਹੀਂ ਕੀਤਾ ਪਹਿਲਿਆਂ ਨੇ।
ਪਹਿਲੀ ਸਰਕਾਰ, ਇਹ ਆਮ ਆਦਮੀ ਪਾਰਟੀ ਸਰਕਾਰ ਜਿਹਨੂੰ 3 ਸਾਲ ਲਗਭਗ ਹੋਣ ਵਾਲੇ ਨੇ, ਇਹ ਤੁਹਾਡੇ ਇੱਥੇ ਦੇ ਐਮਐਲਏ ਜਿਹੜੇ ਨੇ ਉਹਨਾਂ ਨੇ ਕੁਝ ਨਹੀਂ ਕਾਰਵਾਈ ਕੀਤੀ?
ਉਹ ਪਹਿਲਾਂ ਦੇ ਐਮਐਲਏ ਜਿਹੜੀ ਉਹਨਾਂ ਨੇ ਨਹੀਂ ਕੁਝ ਵੀ ਕੀਤਾ। ਗਲੀਆਂ ਸਾਡੀਆਂ ਤਾਂ ਪਾਣੀ ਟੋਏ ਪਏ ਹੋ ਆ ਤੁਹਾਡੇ ਸਾਹਮਣੇ।
ਆਮ ਆਦਮੀ ਪਾਰਟੀ ਸਰਕਾਰ ਵੱਲੋਂ
ਆਮ ਆਦਮੀ ਪਾਰਟੀ ਦਾ ਕੌਂਸਲਰ ਨਹੀਂ ਸੀ ਨਾ, ਇਹ ਪਹਿਲੀ ਵਾਰ ਹੋਣਾ, ਕੌਂਸਲਰ ਤਾਂ ਦੂਜਾ ਸੀਗਾ।
ਅੱਛਾ ਜੀ।
ਹਾਂਜੀ, ਉਹਨਾਂ ਨੇ ਸਾਡੀਆਂ ਗਲੀਆਂ ਬਾਰੇ ਕੁਝ ਨਹੀਂ ਸੋਚਿਆ।
ਪਹਿਲੇ ਕੌਂਸਲਰ ਸੀ, ਉਹਨਾਂ ਨੇ ਕੁਝ ਨਹੀਂ ਕਰਾਇਆ?
ਆ ਸਾਡੀਆਂ ਗਲੀਆਂ ਬਾਰੇ ਤਾਂ ਕੁਝ ਨਹੀਂ, ਬਾਕੀ ਅਸੀਂ ਕਿਸੇ ਬਾਰੇ ਕਹਿ ਨਹੀਂ ਸਕਦੇ।
ਬਾਕੀ
ਹਾਂ, ਸਾਰੇ ਪਾਣੀ ਆਲ ਖੜਦਾ ਆ ਸਾਰਿਆਂ ਦਾ, ਬਾਕੀਆਂ ਦਾ ਵੀ ਪਾਣੀ ਇਹਦੇ ਵਿੱਚ ਪੈਂਦਾ ਸਗਾ ਤੇ।
ਪਰ ਗਲੀ ਵੀ ਇਸ ਹਿਸਾਬ ਨਾਲ ਬਣਾਉਣ ਕਿ ਮਕਾਨ ਜ਼ਿਆਦਾ ਹੀ ਨਾ ਨੀਵੇਂ ਹੋ ਜਾਣ।
ਜਿਹੜੇ ਅੱਛੇ ਤੁਸੀਂ ਅੱਜ ਲੇਡੀਜ਼ ਨੂੰ ਖੜਾਇਆ ਵਾ ਵਾਰਡ ਨੰਬਰ 43 ਤੋਂ ਹਰਵਿੰਦਰ ਕੌਰ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਬਾਰੇ?
ਅਸੀਂ ਇਹੀ ਕਹਿੰਦੇ ਆ ਵੀ ਸਭਨਾਂ ਦੀ ਭਲਾਈ ਵਾਸਤੇ ਜੇ ਖੜੇ ਆ ਤੇ ਸਾਰਿਆਂ ਦੀ ਭਲਾਈ ਵਾਸਤੇ ਸਭਨਾਂ ਦੇ ਕੰਮ ਪੂਰੇ ਹੋਣੇ ਚਾਹੀਦੇ ਆ। ਆਹ ਗਲੀ
ਕਰਨਗੇ ਵੀ ਕਰਨਗੇ, ਸਾਨੂੰ ਆਸ ਹੈ ਉਹਨਾਂ ਤੇ, ਆਸ ਪੂਰੀ ਕਰਨਗੇ, ਤਾਂ ਹੀ ਅਸੀਂ ਵਿਸ਼ਵਾਸ ਨਾਲ ਉਹਨਾਂ ਨੂੰ ਖੜੇ ਕੀਤਾ ਆ। ਸਾਨੂੰ ਉਹਨਾਂ ਤੇ ਬਹੁਤ ਵਿਸ਼ਵਾਸ ਹੈ। ਚਲੋ ਅੱਗੇ ਹੁਣ ਮਹਾਰਾਜ ਜਾਣਦਾ ਜੋ ਉਹਨਾਂ ਦੇ ਦਿਲ ਦੀ ਗੱਲ ਹੋਊਗੀ।
ਬਾਕੀ ਭੈਣਾਂ ਜਿਹੜੇ ਪੈਨਸ਼ਨਾਂ ਕਹਿੰਦੀਆਂ ਉਹ ਵੀ ਵਾਅਦਾ ਪੂਰਾ ਕਰਦੇ ਨੇ।
ਕਰਨਗੇ ਉਹ। ਹੁਣ ਹਜ਼ਾਰ ਹਜ਼ਾਰ ਰੁਪਇਆ ਦਿੱਲੀ ਵਿੱਚ ਲਾਤਾ, ਇੱਥੇ ਵੀ ਲਾ ਦੇਣਗੇ, ਹੈਨਾ। ਸਾਨੂੰ ਵਿਸ਼ਵਾਸ ਆ, ਇਸ ਕਰਕੇ ਅਸੀਂ ਉਹਨਾਂ ਨੂੰ ਸਪੋਰਟ ਦੇ ਰਹੇ ਹਾਂ, ਇਸ ਕਰਕੇ ਅਸੀਂ ਉਹਨਾਂ ਦੇ ਨਾਲ ਸਾਥ ਦੇ ਰਹੇ ਹਾਂ ਪੂਰਾ।
ਇਹ ਫਾਇਦਾ ਤਾਂ ਇਹਨਾਂ ਨੇ ਬਹੁਤ ਕੀਤਾ ਪਹਿਲੇ ਬਿਜਲੀ ਦੇ
ਬਿਜਲੀ ਦੇ ਬਿੱਲ ਮਾਫ਼ ਆ, ਅਸੀਂ ਬਿੱਲ ਭਰਦੇ ਹਾਂ ਜਾਈਦਾ ਸੀਗਾ, ਕਿੰਨਾ ਬਿੱਲ ਦਾ ਫਾਇਦਾ, ਆਰਾਮ ਨਾਲ ਅਸੀਂ ਸੌਂਦੇ ਆ। ਉਹੀ ਭਰਨੇ ਔਖੇ ਹੁੰਦੇ ਸੀਗੇ, ਰਕਮਾਂ ਦੀਆਂ ਰਕਮਾਂ ਖੜੀਆਂ ਰਹਿੰਦੀਆਂ ਸੀਆਂ, ਘਰਾਂ ਦੇ ਖਰਚੇ ਵੱਖਰੇ ਸੀਗੇ, ਬਿੱਲ ਵੱਖਰੇ ਸੀ। ਇੰਨਾ ਸਾਨੂੰ ਤਾਂ ਸਪੋਰਟ ਆ ਨਾ। ਅੱਗੇ ਪਹਿਲੇ ਦਾ ਤੇ ਸਾਰੇ ਕੰਮ ਨਹੀਂ ਵਧੀਆ ਕੀਤੇ ਆਮ ਆਦਮੀ ਪਾਰਟੀ ਨੇ, ਹੁਣ ਉਹਨਾਂ ਦਾ ਇਹੀ ਖੜਾਏ ਹੋਏ ਆ, ਇਹਨਾਂ ਤੇ ਵੀ ਸਾਨੂੰ ਪੂਰਾ ਪੂਰਾ ਵਿਸ਼ਵਾਸ ਹੈ। ਕਿੰਨਾ ਸਾਨੂੰ ਸਹੂਲਤ ਦਿੱਤੀ ਬਿਜਲੀ ਦੀ, ਆਟਾ ਸਾਨੂੰ ਘਰ ਬੈਠੇ ਨੂੰ ਦਾਣੇ ਮਿਲਦੇ ਆ ਸਾਰਿਆਂ ਨੂੰ, ਸਾਰੀ ਸਹੂਲਤ ਆ। ਇਸੇ ਕਰਕੇ ਅਸੀਂ ਗਾਂਹ ਫਿਰ ਉਹਨਾਂ ਨੂੰ ਚੁਣਿਆ ਆ, ਫਿਰ ਅਸੀਂ ਚੁਣ ਰਹੇ ਉਹਨਾਂ ਨੂੰ।